ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਇਹ ਘੱਲੂਘਾਰਾ ਵਾਪਰਿਆ ਹੈ, ਉਹਦਾ ਸੱਤ ਜੂਨ ਦਾ ਕੀ ਇਤਿਹਾਸ ਆ? ਆਓ ਜੀ ਪਾਵਨ ਇਹ ਵਿਚਾਰਾਂ ਸਰਵਣ ਕਰਦੇ ਹਾਂ ਜੀ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ ਤੇ ਹੋਰ ਜਿਹੜੇ ਬਾਕੀ ਮੁਖੀ ਸਿੰਘ ਸੀਗੇ ਜਾਂ ਜਨਰਲ ਸੁਬੇਗ ਸਿੰਘ ਜੀ ਦੀ ਸ਼ਹੀਦੀ ਤਾਂ ਛੇ ਜੂਨ ਦੀ ਸਵੇਰ ਤੱਕ ਹੋ ਜਾਂਦੀ ਆ, ਤੇ ਪਰ ਉਸ ਤੋਂ ਬਾਅਦ ਫਿਰ ਵੀ ਗੋਲਾਬਾਰੀ ਜਿਹੜੀ ਆ ਜਾਂ ਫਾਇਰਿੰਗ ਆ ਜਿਹੜੀ ਹੁੰਦੀ ਰਹੀ ਆ, ਪਰ ਇਹਨਾਂ ਦੀ ਸ਼ਹੀਦੀ ਦੇ ਨਾਲ ਲੜਾਈ ਖਤਮ ਨਹੀਂ ਹੁੰਦੀ, ਕਿਉਂਕਿ ਉਸ ਸਮੇਂ ਤੱਕ ਫੌਜ ਨੂੰ ਨਹੀਂ ਸੀ ਪਤਾ ਕਿ ਸੰਤਾਂ ਦੀ ਸ਼ਹਾਦਤ ਹੋ ਗਈ ਆ। ਬਸ ਫੌਜ ਇਹ ਗੱਲ ਤੋਂ ਅੰਦਾਜ਼ਾ ਲਾ ਰਹੀ ਸੀ ਕਿ ਅਕਾਲ ਤਖਤ ਵਾਲੇ ਪਾਸਿਓਂ ਫਾਇਰਿੰਗ ਬੰਦ ਹੋਈ ਆ, ਇਸ ਲਈ ਜਾਂ ਤਾਂ ਸੰਤ ਕਿਤੇ ਬਾਹਰ ਗਏ ਆ ਤੇ ਜਾਂ ਸ਼ਹੀਦ ਹੋ ਗਏ ਹੋਣਗੇ। ਪਹਿਲਾਂ ਫੌਜ ਨੂੰ ਲੱਗਦਾ ਸੀ ਸੰਤ ਜੀ ਸ਼ਾਇਦ ਪਿਛਲੇ ਪਾਸਿਓਂ ਬਾਹਰ ਨਿਕਲ ਗਏ ਆ, ਇਸ ਲਈ ਫੌਜ ਨੇ ਕੀ ਕੀਤਾ, ਪੂਰੇ ਸ਼ਹਿਰ ਦੇ ਵਿੱਚ ਚੌਕਸੀ ਵਧਾਤੀ ਸੀਗੀ। ਇੱਕ ਪੂਰੀ ਚੁਰੰਜਾ ਬਟਾਲੀਅਨ ਨੂੰ ਸ਼ਹਿਰ ਦੇ ਵਿੱਚ ਨਾਕੇ ਲਗਾਉਣ ਲਈ ਕਿਹਾ ਗਿਆ। ਇੱਕ ਤਾਂ ਇਸ ਕੰਪਨੀ ਦਾ ਕੰਮ ਸੀਗਾ ਪਿੰਡਾਂ ਵਿੱਚੋਂ ਇਕੱਠੀ ਹੋ ਰਹੀ ਸੰਗਤ ਆ ਉਹਨੂੰ ਸ਼ਹਿਰ ਵਿੱਚ ਵੜਨ ਤੋਂ ਰੋਕਣਾ, ਤੇ ਦੂਜਾ ਕੋਈ ਦਰਬਾਰ ਸਾਹਿਬ ਕੰਪਲੈਕਸ ਵਿੱਚੋਂ ਬਾਹਰ ਨਾ ਨਿਕਲ ਜਾਵੇ। ਸੋ ਫੌਜ ਨੂੰ ਉਸ ਸਮੇਂ ਤੱਕ ਇਹ ਗੱਲ ਪੂਰੀ ਤਰ੍ਹਾਂ ਪੁਸ਼ਟੀ ਨਹੀਂ ਸੀ ਹੋਈ ਕਿ ਸੰਤ ਜਿਉਂਦੇ ਨੇ ਜਾਂ ਫਿਰ ਸ਼ਹੀਦ ਹੋ ਗਏ ਨੇ। ਪਰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਵਾਲੇ ਪਾਸਿਓਂ ਜਦੋਂ ਇੱਕ ਧਮਾਕਾ ਹੋਇਆ, ਅੰਦਰੋਂ ਧੂੰਆਂ ਨਿਕਲਿਆ ਤੇ ਫੌਜ ਨੇ ਉਸ ਸਮੇਂ ਸੋਚ ਲਿਆ ਹੁਣ ਕੋਈ ਅੰਦਰ ਜਿਉਂਦਾ ਨਹੀਂ ਹੋਣਾ, ਕਿਉਂਕਿ ਉੱਧਰਲੇ ਪਾਸਿਓਂ ਫਾਇਰਿੰਗ ਆਉਣੀ ਬੰਦ ਹੋ ਗਈ ਆ। ਪਰ ਫੌਜ ਫਿਰ ਵੀ ਡਰਦੀ ਡਰਦੀ ਅਕਾਲ ਤਖਤ ਸਾਹਿਬ ਵਾਲੇ ਪਾਸੇ ਨਹੀਂ ਸੀ ਜਾ ਸਕੀ, ਕਿਉਂਕਿ ਦਿਨ ਵਿੱਚ ਉੱਧਰ ਨੇੜੇ ਜਾਣਾ ਫੌਜ ਜਿਹੜੀ ਰਿਸਕ ਮੰਨਦੀ ਸੀ ਬਹੁਤ ਵੱਡਾ, ਕਿਉਂਕਿ ਇੱਧਰ ਆਉਣ ਕਰਕੇ ਫੌਜ ਦਾ ਪਹਿਲਾਂ ਹੀ ਬਹੁਤ ਵੱਡਾ ਨੁਕਸਾਨ ਹੋ ਗਿਆ ਸੀਗਾ। ਪਰ ਦੂਜੇ ਪਾਸੇ ਜੋ ਪਰਕਰਮਾ ਵਾਲਾ ਪਾਸਾ ਸੀ ਉੱਧਰ ਤਾਂ ਲੜਾਈ ਅਜੇ ਵੀ ਜਾਰੀ ਸੀ, ਕਿਉਂਕਿ ਜਿਵੇਂ ਸੰਗਤ ਜੀ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਨਾਈਨ ਕੁਮਾਊਂ ਅਤੇ ਬਾਕੀ ਜਿਹੜੇ ਕਮਾਂਡੋ ਆ ਇਸ ਪਾਸੇ ਦੀ ਪਲੈਨਿੰਗ ਵਿੱਚ ਸੀਗੇ। ਇੱਧਰ ਕਮਾਂਡੋ ਨੂੰ ਭੇਜਣ ਲਈ ਤਿੰਨ ਟੈਂਕਾਂ ਦੇ ਪਿੱਛੇ ਬਖਤਰਬੰਦ ਗੱਡੀਆਂ ਸੀਗੀਆਂ। ਇਹ ਕਮਾਂਡੋ ਨੂੰ ਅੰਦਰ ਭੇਜਣ ਦੀ ਕੋਸ਼ਿਸ਼ ਪੂਰੀ ਕੀਤੀ ਗਈ ਆ, ਕਿਉਂਕਿ ਇਹ ਕਮਾਂਡੋ ਲੰਗਰ ਹਾਲ ਵਾਲੇ ਪਾਸਿਓਂ ਪੈਦਲ ਨਹੀਂ ਸੀ ਜਾ ਸਕਦੇ। ਲੰਗਰ ਹਾਲ ਵਾਲੇ ਪਾਸੇ ਸਿੰਘਾਂ ਦੇ ਜਿਹੜੇ ਮੋਰਚੇ ਸੀ ਬਹੁਤ ਜ਼ਿਆਦਾ ਮਜ਼ਬੂਤ ਸੀਗੇ, ਸੋ ਫੌਜ ਦਾ ਕਾਫੀ ਨੁਕਸਾਨ ਕਰ ਰਹੇ ਸੀ। ਇਸ ਪਾਸਿਓਂ ਫੌਜ ਨੇ ਸਿਰਫ ਦਾਖਲ ਹੋਣ ਸਮੇਂ ਕਈ ਫੌਜੀ ਆਪਦੇ ਗਵਾ ਲਏ ਸੀ।
ਲੰਗਰ ਹਾਲ ਦੀਆਂ ਦੋਨੋਂ ਮੰਜ਼ਲਾਂ ਉੱਪਰ ਤੇ ਬਹੁਤ ਜਿਹੜੇ ਸਿੰਘ ਸੀ ਉਹਨਾਂ ਦੇ ਮੋਰਚੇ ਸੀ, ਕਿਉਂਕਿ ਇਹਨਾਂ ਨੇ ਕਿਸੇ ਵੀ ਫੌਜੀ ਨੂੰ ਜਿਹੜਾ ਪੈਦਲ ਚੱਲ ਕੇ ਆ ਰਿਹਾ ਸੀ ਅੰਦਰ ਨਹੀਂ ਸੀ ਜਾਣ ਦਿੱਤਾ। ਸੋ ਅਕਾਲ ਤਖਤ ਸਾਹਿਬ ਤੋਂ ਬਾਅਦ ਫੌਜ ਨੇ ਸਰਾਵਾਂ ਨੂੰ ਕਬਜ਼ੇ ਵਿੱਚ ਲੈਣਾ ਸ਼ੁਰੂ ਕੀਤਾ। ਗੁਰੂ ਰਾਮਦਾਸ ਸਰਾਂ, ਉਹਦੇ 'ਤੇ ਸਭ ਤੋਂ ਪਹਿਲਾਂ ਕਾਰਵਾਈ ਕੀਤੀ ਗਈ ਆ। ਇਸ ਦੌਰਾਨ ਕਾਫੀ ਫੌਜੀ ਮਾਰੇ ਗਏ ਆ ਅਤੇ ਫੌਜ ਖੁਦ ਵੀ ਮੰਨਦੀ ਆ ਕਿ ਇੱਥੇ ਬਹੁਤ ਤਕੜਾ ਮੁਕਾਬਲਾ ਹੋਇਆ। ਫਿਰ ਵੀ ਦੁਪਹਿਰ ਤੱਕ ਫੌਜ ਨੇ ਇੱਥੇ ਕਬਜ਼ਾ ਕਰ ਲਿਆ। ਸਾਰੀ ਸਰਾਂ ਦੇ ਹਰ ਇੱਕ ਕਮਰੇ ਵਿੱਚੋਂ ਸ਼ਰਧਾਲੂਆਂ ਨੂੰ ਬਾਹਰ ਕੱਢਿਆ ਗਿਆ। ਉਹਨਾਂ ਸਾਰਿਆਂ ਨੂੰ ਉੱਥੇ ਵਿਹੜੇ 'ਚ ਬਿਠਾ ਲਿਆ ਗਿਆ। ਇਹਦੀਆਂ ਤਸਵੀਰਾਂ ਵੀ ਮਿਲ ਜਾਂਦੀਆਂ ਨੇ ਸੰਗਤ ਜੀ, ਅਤੇ ਇਹ ਕੋਈ ਝੂਠ ਨਹੀਂ, ਅਤਕਥਨੀ ਨਹੀਂ। ਫੌਜ ਨੇ ਜਿਹੜੇ ਬੇਦੋਸ਼ ਉੱਥੇ ਸੰਗਤ ਸੀਗੀ, ਛੋਟੇ ਛੋਟੇ ਬੱਚੇ ਸੀਗੇ, ਅਤੇ ਉਹਨਾਂ ਸ਼ਰਧਾਲੂਆਂ ਉੱਪਰ ਵੀ ਤਸ਼ੱਦਦ ਕੀਤਾ। ਇਹ ਤੋਂ ਬਾਅਦ ਫੌਜ ਗਈ ਤੇਜਾ ਸਿੰਘ ਸਮੁੰਦਰੀ ਹਾਲ ਵਾਲੇ ਪਾਸੇ, ਅਤੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਉੱਥੇ ਜਿਹੜੇ ਅਕਾਲੀ ਆਗੂ ਸੀ ਜਾਂ ਮੋਹਰੀ ਬੰਦੇ ਸੀ, ਜਿਨ੍ਹਾਂ ਨੂੰ ਦਿੱਲੀ ਤੋਂ ਸੇਫ ਕੱਢਣ ਦੀ ਹਦਾਇਤ ਸੀਗੀ, ਉਹਨਾਂ ਨੂੰ ਲੱਭਣਾ ਸ਼ੁਰੂ ਕੀਤਾ ਗਿਆ। ਪਰ ਫੌਜ ਨੂੰ ਹਨੇਰੇ 'ਚ ਪਤਾ ਨਹੀਂ ਸੀ ਲੱਗ ਰਿਹਾ ਕਿ ਉਹ ਕਿੱਥੇ ਆ, ਕਿਉਂਕਿ ਫੌਜ ਦੀ ਇੰਟੈਲੀਜੈਂਸ ਤਾਂ ਪਹਿਲਾਂ ਹੀ ਫੇਲ ਹੋ ਚੁੱਕੀ ਸੀਗੀ, ਸੀ I D. ਉਹਨਾਂ ਨੇ ਜੋ ਦੱਸਿਆ ਉਹਨੂੰ ਉਲਟ ਗੱਲਾਂ ਨਿਕਲੀਆਂ। ਉਹਨਾਂ ਨੇ ਤਾਂ ਦੱਸਿਆ ਸੀ ਬੜੀ ਛੇਤੀ ਤੁਸੀਂ ਕਬਜ਼ਾ ਕਰ ਲਓਗੇ, ਪਰ ਛੇਤੀ ਇਹ ਕਬਜ਼ਾ ਕਰ ਹੀ ਨਹੀਂ ਸਕੇ। ਫਿਰ ਫੌਜ ਨੇ ਰਾਮਦਾਸ ਸਰਾਂ ਵਿੱਚੋਂ ਦੋ ਬੰਦੇ ਫੜੇ। ਉਹਨਾਂ ਨੂੰ ਫਿਰ ਦੱਸਿਆ ਕਿ ਉਹ ਅਕਾਲੀ ਲੀਡਰ ਆ ਜਿਹੜੇ, ਉਹ ਸਾਨੂੰ ਦੱਸੋ ਕਿੱਥੇ ਆ। ਫਿਰ ਉਹ ਅਕਾਲੀ ਲੀਡਰ ਕਿੱਥੇ ਨੇ, ਉਹ ਬੰਦੇ ਫਿਰ ਫੌਜ ਨੂੰ ਟੌਹੜਾ ਅਤੇ ਲੌਂਗੋਵਾਲ ਅਤੇ ਬੀਬੀ ਅਮਰਜੀਤ ਕੌਰ ਅਤੇ ਰਾਮੂਵਾਲੀਆ ਕੋਲ ਲੈ ਗਏ। ਇੱਥੇ ਸਾਰੇ ਇਹ ਇੱਕੋ ਹੀ ਕਮਰੇ 'ਚ ਸੀਗੇ। ਇਹਨਾਂ ਨੂੰ ਕੱਢ ਕੇ ਫੌਜ ਨੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਇੱਕ ਕਮਰੇ 'ਚ ਬਿਠਾ ਦਿੱਤਾ ਅਤੇ ਬਾਕੀ ਆਪਰੇਸ਼ਨ ਆਪਣਾ ਜਾਰੀ ਰੱਖਿਆ। ਸੋ ਇਸ ਤੋਂ ਬਾਅਦ ਫੌਜ ਨੇ ਤੇਜਾ ਸਿੰਘ ਸਮੁੰਦਰੀ ਹਾਲ ਉਹਦੇ 'ਤੇ ਵੀ ਕਬਜ਼ਾ ਕਰ ਲਿਆ। ਇਹ ਤੋਂ ਬਾਅਦ ਗੁਰੂ ਨਾਨਕ ਨਿਵਾਸ ਅਤੇ ਗੁਰੂ ਨਾਨਕ ਨਿਵਾਸ ਦੇ ਉੱਤੇ ਬੱਬਰਾਂ ਦਾ ਪਹਿਰਾ ਸੀਗਾ, ਪਰ ਇਹ ਸਾਰੇ ਖਾੜਕੂ ਬਾਗੀ ਵਾਲੇ ਗਲੀ ਵਾਲੇ ਪਾਸਿਓਂ ਰਾਤ ਨੂੰ ਹਨੇਰੇ ਵਿੱਚ ਦੀ ਨਿਕਲ ਗਏ ਸੀ। ਸੋ ਇੱਥੇ ਫੌਜ ਦੇ ਹੱਥ ਕੋਈ ਖਾੜਕੂ ਨਹੀਂ ਆਇਆ। ਸੋ ਉੱਥੇ ਜਿੰਨੇ ਵੀ ਬੰਦੇ ਸੀਗੇ ਸਾਰੇ ਫੌਜ ਨੇ ਫੜ ਲਏ ਆ। ਇਹਨਾਂ ਸ਼ਰਧਾਲੂਆਂ ਬਾਰੇ ਫੌਜ ਨੇ ਬਾਅਦ ਵਿੱਚ ਮੀਡੀਆ ਵਿੱਚ ਝੂਠ ਵੀ ਬੋਲਿਆ ਸੀਗਾ ਕਿ ਜਿਹੜੇ ਸ਼ਰਧਾਲੂ ਸਰਾਵਾਂ ਵਿੱਚ ਜਾਂ ਕੰਪਲੈਕਸ ਵਿੱਚੋਂ ਕੱਢੇ ਗਏ, ਫੌਜ ਨੇ ਉਹਨਾਂ ਨੂੰ ਪਹਿਲਾਂ ਰੋਟੀ ਅਤੇ ਪਾਣੀ ਦਿੱਤਾ, ਲੋੜ ਅਨੁਸਾਰ ਦਵਾਈਆਂ ਵੀ ਦਿੱਤੀਆਂ। ਇਹ ਕਿੰਨਾ ਕੁ ਸੱਚ ਆ, ਇਹ ਤੁਸੀਂ ਸਾਰੇ ਸੰਗਤ ਜੀ ਜਾਣਦੇ ਹੋ। ਇਹਦੇ ਬਾਰੇ ਤਾਂ ਬਹੁਤ ਸਾਰੀਆਂ ਕਿਤਾਬਾਂ ਅਤੇ ਬਹੁਤ ਸਾਰੇ ਸਰੋਤ YouTube ਦੇ ਉੱਪਰ ਵੀ ਅਤੇ ਸ਼ਰਧਾਲੂਆਂ ਦੀਆਂ ਇੰਟਰਵਿਊ ਤੁਹਾਨੂੰ ਮਿਲ ਜਾਣਗੀਆਂ, ਜਿੱਥੋਂ ਗੱਲ ਸਾਰੀ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਂਦਾ ਕਿ ਉਹਨਾਂ ਨੇ ਸ਼ਰਧਾਲੂਆਂ ਨਾਲ ਜਿਹੜੀ ਸੰਗਤ ਮੱਥਾ ਟੇਕਣ ਆਈ ਸੀ, ਫੌਜ ਨੇ ਕਿਹੋ ਜਿਹਾ ਸਲੂਕ ਕੀਤਾ, ਬਹੁਤ ਬੁਰਾ ਸਲੂਕ ਕੀਤਾ। ਇੱਥੇ ਫਿਰ ਫੌਜ ਨੇ ਬਹੁਤ ਮਾੜਾ ਵਰਤਾਓ ਕੀਤਾ, ਕਿਉਂਕਿ ਫੌਜ ਪਿਛਲੇ ਦਿਨਾਂ ਤੋਂ ਸਿੰਘਾਂ ਤੋਂ ਅੱਕੀ ਪਈ ਸੀਗੀ। ਫਿਰ ਜਦੋਂ ਫੌਜ ਦੀ ਪੇਸ਼ ਨਹੀਂ ਗਈ, ਉਹਨਾਂ ਨੇ ਸਾਰਾ ਗੁੱਸਾ ਸ਼ਰਧਾਲੂਆਂ 'ਤੇ ਕੱਢਿਆ, ਕਿਉਂਕਿ ਇੱਥੇ ਜਿਹੜੇ ਫੌਜੀ ਸੀ, ਰੈਜੀਮੈਂਟ ਸੀਗੇ, ਉਹਦੇ ਵਿੱਚ ਸਿੱਖ ਫੌਜੀ ਨਹੀਂ ਸੀਗੇ, ਉਹ ਤਾਂ ਨਾਂ ਦੇ ਬਰਾਬਰ ਹੀ ਸੀ, ਬੜੇ ਥੋੜ੍ਹੇ ਸੀਗੇ ਅਤੇ ਬਹੁਤੇ ਫੌਜੀ ਗੜਵਾਲੀਏ ਸੀਗੇ। ਉਹਨਾਂ ਨੇ ਕੋਈ ਤਰਸ ਨਹੀਂ ਕੀਤਾ। ਉਹਨਾਂ ਨੇ ਕੀ ਕੀਤਾ, ਸ਼ਰਧਾਲੂਆਂ ਦੇ ਹੱਥ ਪਿੱਛੇ ਨੂੰ ਕਰਕੇ ਬੰਨ੍ਹ ਦਿੱਤੇ ਅਤੇ ਬਹੁਤਿਆਂ ਨੂੰ ਗੋਲੀ ਮਾਰ ਦਿੱਤੀ ਆ। ਇਹਨਾਂ ਗੜਵਾਲੀਆਂ ਨੇ ਬਹੁਤ ਜ਼ਿਆਦਾ ਜ਼ੁਲਮ ਕੀਤੇ ਸੰਗਤ ਜੀ, ਜਿਹਨੂੰ ਸ਼ਬਦਾਂ ਦੇ ਵਿੱਚ ਨਹੀਂ ਦੱਸਿਆ ਜਾ ਸਕਦਾ, ਅਤੇ ਇਹ ਤਾਂ ਜਿਨ੍ਹਾਂ ਦੇ ਨਾਲ ਬੀਤੀ ਆ ਉਹੀ ਜਾਣਦੇ ਆ। ਤਾਂ ਇੱਕ ਇੱਕ ਕਰਕੇ ਉਹਨਾਂ ਨੇ ਮਾਰਨੇ ਸ਼ੁਰੂ ਕੀਤੇ, ਬਹੁਤਿਆਂ ਨੂੰ ਮਾਰ ਦਿੱਤਾ। ਇਸ ਬਾਰੇ ਤਾਂ ਰਾਮੂਵਾਲੀਆ ਨੇ ਖੁਦ ਵੀ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਸੀ, ਛੋਟੇ ਛੋਟੇ ਬੱਚਿਆਂ ਤੱਕ ਨੂੰ ਚੁੱਕ ਕੇ ਅੱਗ 'ਚ ਸੁੱਟ ਦਿੱਤਾ ਗਿਆ, ਸ਼ਰਧਾਲੂਆਂ ਦੇ ਕੀਮਤੀ ਸਮਾਨ ਨੂੰ ਲੁੱਟਿਆ ਗਿਆ। ਜਿਹੜੇ ਫੌਜੀ ਜਦੋਂ ਮਰਜ਼ੀ ਚਾਹੁਣ ਕਿਸੇ ਸਿੰਘ ਨੂੰ ਮਾਰ ਦਿੰਦੇ ਸੀ। ਪਾਣੀ ਜਦੋਂ ਕੋਈ ਮੰਗਦਾ ਸੀਗਾ ਤੇ ਬੰਦੂਕ ਦਾ ਵੱਟ ਉਹਨੂੰ ਮਾਰਿਆ ਜਾਂਦਾ ਸੀਗਾ। ਅਤੇ ਫਿਰ ਇਹ ਸਾਰਾ ਕੰਮ ਜਿਹੜਾ ਸਰਾਵਾਂ ਵਾਲੇ ਪਾਸੇ ਚੱਲਦਾ ਰਿਹਾ। ਸ਼ਰਧਾਲੂਆਂ ਨੇ ਬੜੀ ਬੇਨਤੀ ਕੀਤੀ ਹੈ ਕਿ ਅਸੀਂ ਕੋਈ ਅੱਤਵਾਦੀ ਨਹੀਂ ਹੈਗੇ ਅਤੇ ਅਸੀਂ ਕੋਈ ਵੱਖਵਾਦੀ ਨਹੀਂ ਹੈਗੇ, ਪਾਣੀ ਪਿਆ ਦਿਓ, ਪਰ ਉਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ ਸੀਗਾ ਅਤੇ ਇਹ ਸਾਰਾ ਕੰਮ ਸਰਾਵਾਂ ਵਾਲੇ ਪਾਸੇ ਚੱਲਦਾ ਰਿਹਾ। ਫਿਰ ਫੌਜ ਨੇ ਹਰਚਰਨ ਸਿੰਘ ਲੌਂਗੋਵਾਲ, ਗੁਰਚਰਨ ਸਿੰਘ ਟੌਹੜਾ ਅਤੇ ਬੀਬੀ ਅਮਰਜੀਤ ਜੋ ਅਖੰਡ ਕੀਰਤਨੀ ਜਥੇ ਤੋਂ ਸੀ, ਇਹਨਾਂ ਤਿੰਨਾਂ ਨੂੰ ਬਖਤਰਬੰਦ ਗੱਡੀਆਂ ਵਿੱਚ ਬਿਠਾ ਕੇ ਅੰਮ੍ਰਿਤਸਰ ਛਾਉਣੀ ਵਿੱਚ ਇਹਨਾਂ ਨੂੰ ਲੈ ਗਈ ਫੌਜ, ਅਤੇ ਹਰ ਇੱਕ ਫੜ ਕੇ ਲਿਆਂਦੇ ਬੰਦੇ ਨੂੰ ਛਾਉਣੀ 'ਚ ਲਿਜਾ ਕੇ ਉਹਨਾਂ ਦੀ ਸ਼ਨਾਖਤ ਕੀਤੀ ਗਈ, ਅਲੱਗ-ਅਲੱਗ ਉਹਨਾਂ ਦੀ ਕੈਟਾਗਰੀ ਬਣਾਈ ਗਈ ਅਤੇ ਉਸ ਤਰ੍ਹਾਂ ਜਿਵੇਂ ਉਹਨਾਂ ਨੂੰ ਪਿੱਛੋਂ ਆਦੇਸ਼ ਸੀਗਾ ਦਿੱਲੀ ਤੋਂ, ਉਵੇਂ ਉਹਨਾਂ ਕੀਤਾ। ਤਾਂ ਕਰਕੇ ਦੁਪਹਿਰ ਤੋਂ ਬਾਅਦ ਤੱਕ ਇਹ ਕਾਰਵਾਈ ਹੁੰਦੀ ਰਹੀ। ਫੌਜ ਨੇ ਸਾਰਾ ਸਰਾਵਾਂ ਵਾਲਾ ਪਾਸਾ ਕਵਰ ਕਰ ਲਿਆ, ਪਰ ਲੰਗਰ ਹਾਲ ਵਾਲਾ ਪਾਸਾ ਅਜੇ ਵੀ ਫੌਜ ਦੇ ਕੰਟਰੋਲ ਵਿੱਚ ਨਹੀਂ ਸੀ ਆ ਰਿਹਾ। ਫੌਜ ਨੇ ਪੂਰਾ ਜ਼ੋਰ ਲਾਇਆ, ਪਰ ਲੰਗਰ ਹਾਲ ਦੀ ਛੱਤ ਵਾਲੇ ਮੋਰਚੇ 'ਤੇ ਕਾਬੂ ਨਹੀਂ ਸੀ ਪਾਇਆ ਜਾ ਰਿਹਾ। ਕੁਝ ਇਤਿਹਾਸਕਾਰਾਂ ਅਨੁਸਾਰ ਛੱਤ ਦੇ ਉੱਪਰ ਹੈਲੀਕਾਪਟਰ ਨਾਲ ਫੌਜ ਨੇ ਜਾਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਸਫਲ ਨਾ ਹੋ ਸਕੇ। ਤਾਂ ਇਹ ਪੂਰੀ ਜਿਹੜੀ ਫੌਜ ਵੱਲੋਂ ਕੋਸ਼ਿਸ਼ ਕੀਤੀ ਗਈ, ਸਿਲਸਿਲਾ ਸਾਰਾ ਦਿਨ ਹੀ ਚੱਲਦਾ ਰਿਹਾ। ਫਿਰ ਜਦੋਂ ਰਾਤ ਹੁੰਦੀ ਆ ਤਾਂ ਫਿਰ ਦੂਜੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਫੌਜ ਭੇਜੀ ਜਾਂਦੀ ਹੈ, ਕਿਉਂਕਿ ਅਜੇ ਤੱਕ ਸੰਤ ਜੀ ਜਾਂ ਬਾਕੀ ਮੋਹਰੀ ਸਿੰਘਾਂ ਦੀ ਸ਼ਹਾਦਤ ਉਹਨਾਂ ਨੂੰ ਕਨਫਰਮ ਨਹੀਂ ਸੀ ਹੋਈ, ਪੁਸ਼ਟੀ ਨਹੀਂ ਸੀ ਹੋਈ, ਕਿਉਂਕਿ ਕੋਈ ਕਹਿੰਦਾ ਸੀਗਾ ਸਿੰਘ ਸ਼ਹੀਦ ਹੋ ਗਏ, ਕੋਈ ਕਹਿੰਦਾ ਸੀ ਬਾਹਰ ਨਿਕਲ ਗਏ ਆ, ਕੋਈ ਇਸ ਤਰ੍ਹਾਂ ਵਾਰ-ਵਾਰ ਕੋਈ ਹੋਰ ਬਿਆਨ ਆ ਰਹੇ ਸੀ। ਦਿੱਲੀ ਤੋਂ ਵਾਰ-ਵਾਰ ਜਿਹੜੀ ਆ ਇਹ ਕਾਲ ਆ ਰਹੀ ਸੀ ਕਿ ਹੁਣ ਤੁਸੀਂ ਦੱਸੋ ਇੱਥੇ ਕੀ ਹੋ ਰਿਹਾ। ਬਹੁਤ ਜ਼ਿਆਦਾ ਪ੍ਰੈਸ਼ਰ ਸੀਗਾ ਫੌਜ ਦੇ ਉੱਪਰ, ਕਿਉਂਕਿ ਪਿੱਛੋਂ ਵੱਡੇ ਅਫਸਰ ਕਹਿ ਰਹੇ ਸੀਗੇ ਕਿ ਤੁਸੀਂ ਇਹ ਆਪਰੇਸ਼ਨ ਨੂੰ ਜਲਦੀ ਤੋਂ ਜਲਦੀ ਹੁਣ ਫਤਿਹ ਕਰ ਦਿਓ।
ਜਦੋਂ ਰਾਤ ਨੂੰ ਫੌਜ ਅੰਦਰ ਭੇਜੀ ਜਾਂਦੀ ਆ ਤੇ ਫੌਜ ਉਦੋਂ ਵੀ ਡਰ ਕੇ ਅੰਦਰ ਜਾ ਰਹੀ ਸੀ। ਜਦੋਂ ਅਕਾਲ ਤਖਤ ਸਾਹਿਬ ਦੇ ਭੋਰੇ ਵਿੱਚ ਵੜਨ ਲੱਗਦੇ ਆ, ਅੰਦਰੋਂ ਦੋ ਸਿੰਘ ਆਉਂਦੇ ਆ ਤੇ ਫੌਜ ਤੇ ਫਾਇਰਿੰਗ ਕਰ ਦਿੰਦੇ ਆ। ਇਹਨਾਂ ਵਿੱਚ ਤੋਂ ਇੱਕ ਉੱਥੇ ਸ਼ਹੀਦ ਹੋ ਜਾਂਦਾ, ਦੂਜਾ ਜਿਉਂਦਾ ਫੜਿਆ ਜਾਂਦਾ। ਫਿਰ ਉਹ ਤੋਂ ਸੰਤਾਂ ਬਾਰੇ ਤੇ ਬਾਕੀ ਸਿੰਘਾਂ ਬਾਰੇ ਪੁੱਛਿਆ ਜਾਂਦਾ। ਉਹ ਫਿਰ ਦੱਸਦਾ ਕਿ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਨੇ। ਕੁਝ ਸਿੰਘਾਂ ਦੀਆਂ ਮ੍ਰਿਤਕ ਦੇਹਾਂ ਵੀ ਉਹਨੇ ਉਹਨਾਂ ਫੌਜੀਆਂ ਨੂੰ ਦਿਖਾਈਆਂ ਤੇ ਫਿਰ ਫੌਜ ਭੋਰੇ ਦੇ ਅੰਦਰ ਜਾ ਕੇ ਸਾਰਾ ਕੰਟਰੋਲ ਲੈ ਲੈਂਦੀ ਆ ਤੇ ਅਕਾਲ ਤਖਤ ਸਾਹਿਬ ਦੇ ਪਾਸੇ ਚਾਲੀ ਪੰਤਾਲੀ ਸਿੰਘਾਂ ਦੀਆਂ ਮ੍ਰਿਤਕ ਦੇਹਾਂ ਸੀਗੀਆਂ। ਫਿਰ ਇਹਨਾਂ ਵਿੱਚੋਂ ਮੋਹਰੀਏ ਸਿੰਘ ਜਿਹੜੇ ਸੀਗੇ ਤੇ ਉਹਨਾਂ ਦੀਆਂ ਦੇਹਾਂ ਨੂੰ ਅਲੱਗ ਕੱਢ ਕੱਢ ਕੇ ਉਹਨਾਂ ਦੀ ਸ਼ਨਾਖਤ ਕੀਤੀ ਜਾਂਦੀ ਹੈ। ਇਹ ਸਰੀਰ ਇੱਥੋਂ ਕੱਢਣੇ ਸੌਖੇ ਨਹੀਂ ਸੀ, ਕਿਉਂਕਿ ਇਹਨਾਂ ਉੱਪਰ ਅਕਾਲ ਤਖਤ ਸਾਹਿਬ ਦਾ ਮਲਬਾ ਡਿੱਗਾ ਹੋਇਆ ਸੀਗਾ। ਤੇ ਤਕਰੀਬਨ ਸੱਤ ਤਰੀਕ ਨੂੰ ਗਿਆਰਾਂ ਵਜੇ ਬੀ ਬੀ ਸੀ ਰੇਡੀਓ ਦੇ ਉੱਪਰ ਇਹ ਅਨਾਉਂਸ ਕੀਤਾ ਜਾਂਦਾ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਦੀ ਸ਼ਹਾਦਤ ਹੋ ਚੁੱਕੀ ਹੈ। ਉਸ ਸਮੇਂ ਤੱਕ ਵੀ ਦਿੱਲੀ ਤੋਂ ਫੋਨ ਆ ਰਹੇ ਸੀ ਕਿ ਦੁਬਾਰਾ ਸ਼ਨਾਖਤ ਕਰਾਓ, ਕਿਉਂਕਿ ਅਫਵਾਹਾਂ ਅਜੇ ਵੀ ਫੈਲ ਰਹੀਆਂ ਸੀ ਕਿ ਸੰਤ ਜੀ ਪਾਕਿਸਤਾਨ ਨੂੰ ਨਿਕਲ ਗਏ ਆ। ਫਿਰ ਫੌਜ ਨੇ ਸੰਤਾਂ ਦੇ ਭਾਈ ਅਮਰੀਕ ਸਿੰਘ ਜੀ ਤੇ ਬਾਬਾ ਠਾਹਰ ਸਿੰਘ ਜੀ ਦੇ ਸਰੀਰਾਂ ਨੂੰ ਬਾਹਰ ਲਿਆ ਤੇ ਫਿਰ ਲਿਆ ਕੇ ਉਹਨਾਂ ਨੂੰ ਘੰਟਾ ਘਰ ਵਾਲੇ ਪਾਸੇ ਜਿੱਥੇ ਐਸ ਜੀ ਪੀ ਸੀ ਦਾ ਸੂਚਨਾ ਦਫ਼ਤਰ ਆ, ਉਹਦੇ ਸਾਹਮਣੇ ਇਹ ਸਰੀਰ ਬਰਫ਼ 'ਤੇ ਰੱਖੇ ਗਏ। ਉੱਥੇ ਜਿਹੜੇ ਵਿੱਚ ਫੌਜੀ ਸੀਗੇ ਉਹ ਵੀ ਫਿਰ ਉਹਨਾਂ ਦੇ ਸਰੀਰਾਂ ਦੇ ਦਰਸ਼ਨ ਕਰ ਰਹੇ ਸੀਗੇ। ਤਾਂ ਇੱਥੇ ਸੰਤਾਂ ਦੇ ਵੱਡੇ ਭਰਾ ਨੇ ਵੀ ਇਹਨਾਂ ਦੇ ਸਰੀਰ ਦੀ ਪਛਾਣ ਕੀਤੀ ਸੀ। ਦੂਜੇ ਪਾਸੇ ਕੁਲਦੀਪ ਬਰਾੜ ਦੇ ਕਹਿਣ ਮੁਤਾਬਕ ਸ਼ਹਿਰ ਵਿੱਚ ਜਦੋਂ ਗੱਲ ਦਾ ਪਤਾ ਲੱਗਦਾ ਕਿ ਸੰਤ ਜੀ ਹੁਣ ਨਹੀਂ ਰਹੇ, ਤਾਂ ਹਿੰਦੂ ਵਪਾਰੀਆਂ ਤੇ ਦੁਕਾਨਦਾਰਾਂ ਵੱਲੋਂ ਮਿੱਠੇ ਜਲ ਤੇ ਪੂੜੀਆਂ ਫੌਜੀਆਂ ਨੂੰ ਖਵਾਈਆਂ ਗਈਆਂ। ਕੁਲਦੀਪ ਬਰਾੜ ਅਨੁਸਾਰ ਉਹਨੇ ਸਭ ਕੁਝ ਬੰਦ ਕਰਵਾਇਆ ਤਾਂ ਜੋ ਸਿੱਖ ਹਿੰਦੂ ਦੰਗਾ ਜਿਹੜਾ ਨਾ ਇੱਥੇ ਫਸਾਦ ਹੋ ਜਾਵੇ। ਸੋ ਇਹ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇੱਥੇ ਜੋ ਦਰਬਾਰ ਸਾਹਿਬ ਦੇ ਅੰਦਰ ਕੀਰਤਨ ਹੋਇਆ ਪਹਿਲੀ ਵਾਰ, ਤੇ ਕੀਰਤਨ ਦਾ ਲਾਈਵ ਕੀਰਤਨ ਸੱਤ ਜੂਨ ਨੂੰ ਹੀ ਕੀਤਾ ਗਿਆ ਸੀਗਾ। ਇਹ ਦੌਰਾਨ ਜਿਹੜਾ ਕੀਰਤਨ ਸੀ ਉਹ ਕੀਰਤਨੀਏ ਫੌਜ ਨੇ ਮੁਹੱਈਆ ਕਰਵਾਏ ਸੀਗੇ। ਦੂਜੇ ਪਾਸੇ ਸੱਤ ਜੂਨ ਨੂੰ ਪੂਰਾ ਦਿਨ ਵੀ ਗੋਲੀਆਂ ਚੱਲਦੀਆਂ ਰਹੀਆਂ। ਜਿੱਥੇ ਕੋਈ ਸਿੰਘ ਸੀ ਉਹ ਜਦੋਂ ਕਿਸੇ ਫੌਜੀ ਨੂੰ ਦੇਖਦਾ ਗੋਲੀ ਚਲਾ ਦਿੰਦਾ ਸੀ। ਸੱਤ ਜੂਨ ਨੂੰ ਫੌਜ ਨੇ ਆਪਣਾ ਸਾਰਾ ਜ਼ੋਰ ਲਾਇਆ। ਤੇ ਇੱਕ ਗੱਲ ਹੋਰ ਯਾਦ ਰੱਖਣਾ, ਭਾਰਤੀ ਫੌਜ ਵੱਲੋਂ ਆਪਰੇਸ਼ਨ ਬਲੂ ਸਟਾਰ ਇਹਦੇ ਦੌਰਾਨ ਸਿੱਖਾਂ ਉੱਪਰ ਢਾਏ ਗਏ ਜ਼ੁਲਮ ਬੇਹੱਦ ਭਿਅੰਕਰ ਤੇ ਸਦਮਾ ਪਹੁੰਚਾਉਣ ਵਾਲੇ ਸੀਗੇ। ਬਜ਼ੁਰਗ, ਨੌਜਵਾਨ, ਬੱਚਿਆਂ ਸਮੇਤ ਸਾਰੇ ਸਿੱਖਾਂ ਨੂੰ ਬੇਰਹਿਮੀ ਨਾਲ ਕਤਲ ਕੀਤਾ ਗਿਆ।
ਕੁਝ ਔਰਤਾਂ ਦੇ ਨਾਲ ਤਾਂ ਫੌਜੀ ਜਵਾਨਾਂ ਨੇ ਬਲਾਤਕਾਰ ਵੀ ਕੀਤੇ, ਇਹ ਵੀ ਪੁਸ਼ਟੀ ਹੁੰਦੀ ਆ ਤੇ ਕਈ ਕਿਤਾਬਾਂ ਵਿੱਚ, ਸਰੋਤਾਂ ਵਿੱਚ ਇਹਦਾ ਜ਼ਿਕਰ ਆਉਂਦਾ। ਨਾਲ ਲੱਗਦੀਆਂ ਨਿੱਜੀ ਇਮਾਰਤਾਂ ਵਿੱਚੋਂ ਜਿਵੇਂ ਕੀਮਤੀ ਸਮਾਨ, ਟੀ ਵੀ, ਵੀ ਸੀ ਆਰ ਹੁੰਦੇ ਸੀ ਉਦੋਂ, ਫਰਿੱਜ, ਬਿਜਲੀ ਯੰਤਰ ਤੋਂ ਇਲਾਵਾ ਸੋਨਾ ਤੇ ਗਹਿਣੇ ਇਹ ਫੌਜਾਂ ਵੱਲੋਂ ਲੁੱਟੇ ਗਏ। ਤੇ ਫੌਜ ਨੇ ਕੀ ਕੀਤਾ? ਅਨਮੋਲ ਇਤਿਹਾਸਕ ਲਿਖਤਾਂ, ਸਿੱਖ ਗੁਰੂ ਸਾਹਿਬਾਨ ਦੀਆਂ ਹੱਥ ਲਿਖਤਾਂ, ਗੁਰੂ ਸਾਹਿਬਾਨ ਦੀਆਂ ਹੱਥ ਲਿਖਤ ਬੀੜਾਂ, ਕਈ ਧਾਰਮਿਕ ਗ੍ਰੰਥ ਜਿਨ੍ਹਾਂ ਨੂੰ ਸਿੱਖ ਰੈਫਰੈਂਸ ਲਾਇਬ੍ਰੇਰੀ ਦੀ ਇਮਾਰਤ 'ਚ ਰੱਖਿਆ ਗਿਆ ਸੀਗਾ, ਤੇ ਫੌਜ ਵੱਲੋਂ ਅੱਗ ਲਾਉਣ ਦੇ ਨਾਲ ਇਹ ਦਿਨ ਦਾ ਚੜ੍ਹਾਅ ਸ਼ੁਰੂ ਹੋਇਆ ਸੀ। ਫੌਜ ਨੇ ਇਹ ਕਿਹਾ ਕਿ ਇੱਥੇ ਦਵੱਲੀ ਜਿਹੜੀ ਫਾਇਰਿੰਗ ਵਿੱਚ ਇਹ ਸਭ ਕੁਝ ਹੋਇਆ, ਪਰ ਨਹੀਂ, ਫੌਜ ਨੇ ਸੱਤ ਜੂਨ ਨੂੰ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਲਾਇਬ੍ਰੇਰੀ ਨੂੰ ਅੱਗ ਲਾਈ ਹੈ। ਇਹ ਕੋਰਾ ਝੂਠ ਆ ਕਿ ਅੱਗ ਜੁਝਾਰੂ ਸਿੱਖਾਂ ਤੇ ਫੌਜ ਦਰਮਿਆਨ ਦਵੱਲੀ ਫਾਇਰਿੰਗ ਵਿੱਚ ਲੱਗੀ ਹੈ, ਦੁਰਘਟਨਾ ਨਹੀਂ। ਤੇ ਇਹ ਅਸ਼ਲੀਲ ਝੂਠ ਆ। ਜਦੋਂ ਭਾਰਤੀ ਫੌਜ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਸਿੱਖ ਜੁਝਾਰੀਆਂ ਨੇ ਉਹਨਾਂ ਤੇ ਫਾਇਰਿੰਗ ਕਰਕੇ ਉਹਨਾਂ ਨੂੰ ਅੱਗ ਬੁਝਾਉਣ ਤੋਂ ਰੋਕਿਆ। ਆਪਣੇ ਹੀ ਮਤ ਦੇ, ਆਪਣੇ ਹੀ ਗੁਰੂਆਂ ਵੱਲੋਂ ਲਿਖੇ ਗਏ ਧਾਰਮਿਕ ਗ੍ਰੰਥਾਂ ਨੂੰ ਕੌਣ ਆਪ ਨਸ਼ਟ ਕਰਦਾ? ਤੇ ਆਪਰੇਸ਼ਨ ਦੇ ਦੌਰਾਨ ਦਰਬਾਰ ਸਾਹਿਬ ਦੇ ਸਮੂਹ ਦੇ ਨਾਲ ਲੱਗਦੀਆਂ ਆਲੇ ਦੁਆਲੇ ਦੀਆਂ ਜਿਹੜੀਆਂ ਘੱਟੋ ਘੱਟ ਸੱਤਰ ਇਮਾਰਤਾਂ ਨਸ਼ਟ ਹੋ ਗਈਆਂ। ਜਾਨੀ ਨੁਕਸਾਨ ਬਾਰੇ ਪੂਰਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਸ਼ਰਧਾਲੂਆਂ ਸਮੇਤ ਉੱਥੇ ਕਤਲ ਕੀਤੇ ਗਏ ਸਿੱਖਾਂ ਦੀ ਗਿਣਤੀ ਪੰਜ ਹਜ਼ਾਰ ਦੇ ਕਰੀਬ ਸੀਗੀ। ਮ੍ਰਿਤਕ ਦੇਹਾਂ ਦਾ ਕੋਈ ਯੋਗ ਢੰਗ ਨਾਲ ਪੋਸਟਮਾਰਟਮ ਵੀ ਨਹੀਂ ਕਰਵਾਇਆ। ਬਹੁਤ ਜ਼ਿਆਦਾ ਇਹ ਤਸ਼ੱਦਦ ਕੀਤਾ ਸਿੱਖਾਂ ਤੇ, ਤੇ ਪਰ ਇਹ ਦਿਖਾਵਾ ਕਰਨ ਤੇ ਪ੍ਰਭਾਵ ਦੇਣ ਲਈ ਕਿ ਪੋਸਟਮਾਰਟਮ ਕੀਤੇ ਆ। ਕੁਝ ਕੁ ਲੋਥਾਂ ਕੋਈ ਸੌ ਕੁ ਦੇ ਕਰੀਬ ਮੁਰਦਾ ਘਰ 'ਚ ਲਿਜਾਈਆਂ ਗਈਆਂ, ਜਿੱਥੇ ਗਵਾਂਢੀ ਜ਼ਿਲ੍ਹਿਆਂ ਤੋਂ ਪਹਿਲਾਂ ਤੋਂ ਡਾਕਟਰ ਬੁਲਾਏ ਸੀਗੇ, ਉਹਨਾਂ ਨੇ ਕੇਵਲ ਕਾਗਜ਼ੀ ਕਾਰਵਾਈ ਕੀਤੀ ਆ। ਤੇ ਕੁਝ ਡਾਕਟਰਾਂ ਦੇ ਨਾਲ ਕਈ ਲੇਖਕ ਕਹਿੰਦੇ ਆ, ਖੋਜਕਾਰ ਕਹਿੰਦੇ ਆ, ਕਹਿੰਦੇ ਮੈਂ ਬਾਅਦ 'ਚ ਸੰਪਰਕ ਕੀਤਾ, ਤੱਥਾਂ ਦੀ ਪੁਸ਼ਟੀ ਕੀਤੀ ਕਿ ਕੁਝ ਵਿਅਕਤੀਆਂ ਦੀਆਂ ਲਾਸ਼ਾਂ ਦੇ ਹੱਥ ਪਿੱਛੇ ਬੰਨ੍ਹੇ ਹੋਏ ਸੀ ਤੇ ਕਈਆਂ ਦੀਆਂ ਬਾਹਾਂ ਉੱਪਰ ਪੱਗਾਂ ਤੇ ਰੱਸੀਆਂ ਦੇ ਨਿਸ਼ਾਨ ਸੀਗੇ। ਇੱਕ ਖੋਜਕਾਰ ਨੂੰ ਡਾਕਟਰ ਨੇ ਇੱਥੋਂ ਤੱਕ ਦੱਸਿਆ ਕਿ ਇੱਕ ਸਿੱਖ ਨੌਜਵਾਨ ਨੂੰ ਦੇਖਿਆ ਸੀ ਉਹਨੇ ਜੋ ਹਾਲੇ ਸਹਿਕ ਰਿਹਾ ਸੀਗਾ ਤੇ ਫੌਜ ਉਹਨੂੰ ਵੀ ਪੋਸਟਮਾਰਟਮ ਲਈ ਲੈ ਆਉਂਦੀ ਆ, ਤੇ ਡਾਕਟਰ ਨੇ ਇਸ ਮਕਸਦ ਲਈ ਡਿਊਟੀ ਤੇ ਤਾਇਨਾਤ ਫੌਜੀ ਅਫਸਰ ਨੂੰ ਦੱਸਿਆ ਕਿ ਉਹ ਨੌਜਵਾਨ ਨੂੰ ਤੁਰੰਤ ਇਲਾਜ ਵਾਸਤੇ ਆਪਰੇਸ਼ਨ ਥੀਏਟਰ 'ਚ ਲਿਜਾਇਆ ਜਾਵੇ। ਉਹ ਫੌਜੀ ਅਫਸਰ ਨੇ ਕੀ ਕੀਤਾ, ਉਹ ਸਾਹ ਲਹੇ ਜਿਹੜਾ ਲੈ ਰਿਹਾ, ਸਹਿਕ ਰਿਹਾ ਨੌਜਵਾਨ, ਤੇ ਉਹਨੂੰ ਗੋਲੀ ਮਾਰਤੀ ਸੀ ਤੇ ਲੋਥ ਨੂੰ ਡਾਕਟਰ ਕੋਲ ਵਾਪਸ ਲਿਆ ਕੇ ਬੋਲਿਆ, ਇੱਧਰ ਦੇਖ, ਇਹ ਮਰ ਚੁੱਕਾ। ਡਾਕਟਰ ਇਹ ਦੇਖ ਕੇ ਇੱਕਦਮ ਚੌਂਕ ਉੱਠਿਆ। ਉਹਨੇ ਮੁਰਦਾ ਘਰ ਦੇ ਬਾਹਰ ਕੁਝ ਪਲ ਪਹਿਲਾਂ ਗੋਲੀ ਚੱਲਣ ਦੀ ਆਵਾਜ਼ ਸੁਣੀ ਸੀ। ਦੇਖੋ ਕੀ ਸ਼ੈਤਾਨ ਤੇ ਰਾਖਸ਼ਾਂ ਦੇ ਕਾਰੇ ਇਹ ਭਾਰਤੀ ਫੌਜ ਵੱਲੋਂ ਢਾਏ ਗਏ ਵਹਿਸ਼ੀ ਤੇ ਜ਼ੁਲਮੀ ਕਾਰਿਆਂ ਨੂੰ ਮਾਤ ਪਾ ਸਕਦੇ ਆ? ਨਹੀਂ।
ਕਿਉਂਕਿ ਫੌਜ ਦੇ ਅਫਸਰ ਤਾਂ ਇਹ ਰਾਖਸ਼ਾਂ ਨੂੰ ਵੀ ਪਿੱਛੇ ਛੱਡ ਗਏ ਸੀਗੇ। ਦੇਖੋ, ਇਹੋ ਜਿਹੀਆਂ ਕੋਝੀਆਂ ਚਾਲਾਂ। ਇਹ ਆਪਰੇਸ਼ਨ ਨੀਲਾ ਤਾਰਾ ਦੌਰਾਨ ਸਿੱਖਾਂ ਦਾ ਬਹੁਤ ਨੁਕਸਾਨ ਹੋ ਗਿਆ। ਇਹ ਨਾ ਭੁੱਲਣ ਯੋਗ ਹੈ, ਨਾ ਬਖਸ਼ਣ ਯੋਗ ਹੈ। ਗੁਰਮੁਖ ਪਿਆਰਿਓ, ਨਿਰਦੋਸ਼ ਯਾਤਰੂਆਂ ਸਣੇ ਹਜ਼ਾਰਾਂ ਸਿੱਖ ਜਿਹੜੇ ਇੱਥੇ ਸ਼ਹੀਦ ਹੋਏ ਆ। ਕੁਝ ਗੱਲਾਂ ਝੂਠੀਆਂ ਬਣਾ ਕੇ ਪੇਸ਼ ਕੀਤੀਆਂ ਗਈਆਂ, ਕਿਉਂਕਿ ਜਦੋਂ ਕੋਈ ਤਾਕਤਵਰ ਧਿਰ ਹੁੰਦੀ ਹੈ ਜਾਂ ਜੇਤੂ ਧਿਰ ਹੁੰਦੀ ਹੈ, ਉਹ ਹਮੇਸ਼ਾ ਇਤਿਹਾਸ ਨੂੰ ਆਪਣੇ ਹੱਕ 'ਚ ਲਿਖ ਲੈਂਦੀ ਹੈ। ਇਸ ਤਰ੍ਹਾਂ ਗੁਰਮੁਖੋ, ਤੇ ਕਈਆਂ ਨੇ ਦੋਸ਼ ਵੀ ਮੜ੍ਹਿਆ ਕਿ ਆਪਰੇਸ਼ਨ ਨੀਲਾ ਤਾਰਾ ਦੌਰਾਨ ਖਾੜਕੂ ਸਿੰਘਾਂ ਨੇ ਵੀ ਫੌਜੀਆਂ ਨੂੰ ਤਸੀਹੇ ਦਿੱਤੇ ਆ। ਇਹ ਕਥਨ ਬੇਬੁਨਿਆਦ ਆ ਬਿਲਕੁਲ ਸੰਗਤ ਜੀ, ਇਹਦੀ ਕੋਈ ਬੁਨਿਆਦ ਨਹੀਂ ਹੈਗੀ। ਇਸ ਤਰ੍ਹਾਂ ਇਹ ਜਿੰਨੇ ਵੀ ਸਿੰਘ ਸਿੰਘਣੀਆਂ ਸ਼ਹੀਦ ਹੋਏ ਆ, ਸੱਤ ਜੂਨ ਤੱਕ ਗੁਰੂ ਮਹਾਰਾਜ ਕਿਰਪਾ ਕਰਨ ਜੀ, ਉਹਨਾਂ ਦੇ ਪਰਿਵਾਰਾਂ ਨੂੰ ਜਾਂ ਉਹਨਾਂ ਦੀ ਜਿਹੜੀ ਅਗਲੀ ਪੀੜ੍ਹੀ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਤੇ ਭਾਰਤ ਦਾ ਲਹੂ ਪੀਣਾ ਸਿੱਖ ਰਾਸ਼ਟਰਪਤੀ ਗਿਆਨੀ ਜੈਲ ਸਿੰਘ, ਜਿਹਨੂੰ ਕਿਤਾਬਾਂ ਵਿੱਚ ਲਿਖਿਆ, ਜੋ ਕਿ ਦੁੱਧ ਚਿੱਟੀ ਬੇਦਾਗ ਅਚਕਨ ਚੂੜੀਦਾਰ ਪਜਾਮਾ ਪਹਿਨ ਕੇ ਆਇਆ ਸੀ ਹਾਲਾਤ ਦੇਖਣ, ਤੇ ਉਹਦਾ ਕੀ ਇਤਿਹਾਸ ਆ, ਉਹ ਅੱਠ ਜੂਨ ਦਾ ਜੋ ਇਤਿਹਾਸ ਹੋਵੇਗਾ ਅਗਲੇ ਦੀਵਾਨ ਵਿੱਚ ਆਪ ਜੀ ਨਾਲ ਸਾਂਝਾ ਕਰਾਂਗੇ। ਗੁਰਮੁਖ ਪਿਆਰਿਓ, ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ। ਇਤਿਹਾਸ ਸੁਣਾਉਂਦਿਆਂ ਤੋਂ ਕਈ ਵਾਰੀ ਇੱਕ ਨਹੀਂ ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਜਾਂਦੀਆਂ। ਗੁਰੂ ਦੀ ਸੰਗਤ ਸਤਿਗੁਰੂ ਮਹਾਰਾਜ ਬਖਸ਼ਣ ਯੋਗ ਹੈ ਜੀ। ਇਹ ਇਤਿਹਾਸ ਆਪਾਂ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੀਏ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ। ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਇਹ ਸਾਕਾ ਨੀਲਾ ਤਾਰਾ, ਆਪਰੇਸ਼ਨ ਬਲੂ ਸਟਾਰ, ਇਹ ਤਾਂ ਸਰਕਾਰ ਲਈ ਹੋਊਗਾ, ਸਾਡੇ ਲਈ ਤਾਂ ਇਹ ਘੱਲੂਘਾਰਾ ਸੀ, ਨਾ ਭੁੱਲਣ ਯੋਗ ਨਾ ਬਖਸ਼ਣ ਯੋਗ। ਭੁੱਲ ਚੁੱਕ ਦੀ ਖਿਮਾ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।